ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਹਰੀਕੇ ਪੱਤਨ ਦਰਿਆ ਦੇ ਉੱਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਹਰੀਕੇ ਪੱਤਨ, ਹਰੀਕੇ ਪੱਤਨ ਜਿੱਥੇ ਡੈਮ ਬਣਿਆ ਹੋਇਆ ਹੈਗਾ, ਅੱਜ ਆਪਾਂ ਉੱਥੇ ਪਹੁੰਚੇ ਹੋਏ ਹਾਂਗੇ। ਤੁਹਾਨੂੰ ਅੱਜ ਆਪਾਂ ਦਿਖਾਣਾ ਹੈਗੇ ਹਰੀਕੇ ਪੱਤਨ ਦਾ ਵਿਊ ਵੀ ਕਿੱਦਾਂ ਦਾ ਹੈਗਾ। ਆ ਦੇਖੋ ਜੀ, ਇਹ ਆ ਗਿਆ ਦਰਿਆ ਜੀ, ਨਿਗਾਹ ਮਾਰੋ ਇਸ ਸਾਈਡ ਆਪਣੇ ਦਰਿਆ ਹੀ ਦਰਿਆ ਹੈਗਾ, ਬਹੁਤ ਵੱਡਾ ਦਰਿਆ ਜੀ। ਇੱਧਰ ਵੀ ਦਰਿਆ ਔਰ ਇੱਧਰ ਵੀ ਦਰਿਆ। ਆਪਾਂ ਦਰਿਆ ਵਾਲੀ ਸੜਕ ਤੇ ਹਜੇ ਜਾ ਰਹੇ ਹਾਂਗੇ, ਅੱਗੇ ਆਊਗਾ ਜੀ ਡੈਮ ਜੋ ਬਣਿਆ ਹੋਇਆ ਹੈਗਾ। ਪਾਣੀ ਬਹੁਤ ਹੈ ਜੀ ਇਹ ਦਰਿਆ ਦੇ ਵਿੱਚ। ਇਹ ਸੜਕ ਬਣਾਈ ਹੋਈ ਹੈਗੀ ਵਿੱਚ ਦੀ ਦਰਿਆ ਦੇ, ਤੇ ਆਪਾਂ ਤੁਹਾਨੂੰ ਦਿਖਾਣੇ ਆਂਗੇ ਕੋਲੇ ਜਾ ਕੇ ਦਰਿਆ ਦਾ ਵਿਊ ਵੀ ਕਿੱਦਾਂ ਦਾ ਹੈਗਾ। ਆਹ ਦੇਖੋ, ਇਹ ਜਿਹੜੀ ਸੜਕ ਬਣੀ ਹੋਈ ਹੈ ਦਰਿਆ ਦੇ ਵਿੱਚ ਬਣੀ ਹੋਈ ਹੈ ਜੀ। ਹਰਿਆਲੀ ਦੇਖ ਸਕਦੇ ਹੋ ਤੁਸੀਂ ਕਿੰਨੀ ਹਰਿਆਲੀ ਹੈਗੀ। ਇੱਧਰ ਵੀ ਦਰਿਆ ਔਰ ਇੱਧਰ ਵੀ ਦਰਿਆ। ਲੋ ਜੀ ਦੋਸਤੋ, ਆਪਾਂ ਦਰਿਆ ਦੇ ਪੁਲ ਤੇ ਆ ਗਏ ਆਂਗੇ, ਤੁਹਾਨੂੰ ਦਿਖਾਣਗੇ ਦਰਿਆ ਦਰਿਆ ਦਾ ਵਿਊ। ਤੇ ਆਪਾਂ ਪਹਿਲੇ ਵਾਰ ਆਏ ਜੀ ਇੱਥੇ ਹਰੀਕੇ ਪੱਤਨ ਦਰਿਆ ਤੇ। ਇਹ ਆ ਗਿਆ ਨਾਨਕਸਰ ਠਾਠ ਵਾਲਿਆਂ ਦਾ ਗੁਰਦੁਆਰਾ ਸਾਹਿਬ। ਆਹ ਦੇਖੋ ਜੀ, ਤੁਸੀਂ ਵਿਊ ਦੇਖ ਸਕਦੇ ਹੋ, ਦਰਿਆ ਆ ਗਿਆ ਜੀ ਇਹ। ਇਹਨੂੰ ਕਹਿੰਦੇ ਨੇ ਹਰੀਕੇ ਪੱਤਨ ਦਾ ਦਰਿਆ। ਤੇ ਇੱਧਰ ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ ਦਰਿਆ ਦੇ ਵਿੱਚ ਤੇ ਬਹੁਤ ਜ਼ਿਆਦਾ ਪਾਣੀ ਹੈ ਜੀ। ਆਪਾਂ ਥੋੜ੍ਹਾ ਜਿਹਾ ਤੁਹਾਨੂੰ ਕੋਲੋਂ ਦਿਖਾ ਦਈਏ। ਆਹ ਦੇਖੋ ਜੀ, ਭਰਿਆ ਪਿਆ ਜੀ ਦਰਿਆ। ਤੇ ਇੱਧਰ ਕੰਮ ਵਗੈਰਾ ਚੱਲ ਰਿਹਾ ਗੇਟਾਂ ਦਾ, ਜਿਹੜੇ ਗੇਟ ਖੋਲ੍ਹਦੇ ਹੁੰਦੇ ਨੇ ਬੰਦ ਕਰਦੇ ਨੇ, ਉਹਨਾਂ ਦਾ ਕੰਮ ਚੱਲ ਰਿਹਾ ਹੈਗਾ। ਆਪਾਂ ਤੁਹਾਨੂੰ ਅੱਗਿਓਂ ਦਿਖਾਵਾਂਗੇ ਕਿਉਂਕਿ ਆਪਾਂ ਇਸ ਪੁਲ ਦੇ ਉੱਤੇ ਗੱਡੀ ਨਹੀਂ ਖੜ੍ਹਾ ਸਕਦੇ ਹੈਗੇ। ਆਪਣੇ ਕੋਲ ਇਹ ਗੱਡੀ ਹੈ ਜੀ, ਲੋਡਿੰਗ ਗੱਡੀ, ਤਾਂ ਕਰਕੇ ਆਪਾਂ ਖੜ੍ਹਾ ਨਹੀਂ ਸਕਦੇ ਹੈਗੇ। ਤੁਸੀਂ ਪਾਣੀ ਚੈੱਕ ਕਰ ਸਕਦੇ ਹੋ ਜੀ ਦਰਿਆ ਦੇ ਵਿੱਚ, ਤੇ ਜਿੰਨੀ ਵੀ ਦੂਰ ਤੱਕ ਨਿਗਾਹ ਮਾਰੋਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ। ਆਪਾਂ ਉਹ ਅੱਗੇ ਜਾ ਕੇ ਗੱਡੀ ਖੜ੍ਹਾ ਕੇ ਉੱਥੋਂ ਬਣਾਵਾਂਗੇ ਵੀਡੀਓ ਜੀ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਲੰਮਾ ਪੁਲ ਹੈ। ਆਪਾਂ ਪਹਿਲਾਂ ਉਹ ਸਾਹਮਣੇ ਵਾਲਾ ਪੁਲ ਟੱਪ ਜਾਂਦੇ ਸੀਗੇ ਜੀ, ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਣਾ। ਮੈਂ ਜ਼ੂਮ ਕਰਦਾ ਥੋੜ੍ਹਾ ਜਿਹਾ। ਉਹ ਸਾਹਮਣੇ ਪੁਲ ਹੈ ਜੀ, ਪਹਿਲਾਂ ਆਪਾਂ ਉਹ ਪੁਲ ਦੇ ਉੱਤੋਂ ਦੀ ਟੱਪ ਜਾਂਦੇ ਸੀਗੇ। ਉਹ ਸਾਹਮਣੇ ਸਾਧਨ ਲੰਘੀ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋਗੇ। ਪਹਿਲਾਂ ਆਪਾਂ ਉੱਧਰ ਦੀ ਟੱਪ ਜਾਂਦੇ ਹੁੰਦੇ ਸੀਗੇ, ਆਪਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਆਹ ਕੁਛ ਵੀ ਹੈ। ਆਹ ਦੇ ਕੰਮ ਚੱਲ ਰਿਹਾ ਜੀ ਦਰਿਆ ਦਾ। ਇਹ ਜਿਹੜੇ ਆ ਗੇਟ ਬੰਦ ਗੇਟ ਬੰਦ ਕਰਦੇ ਨੇ, ਖੋਲ੍ਹਦੇ ਨੇ। ਆਹ ਦੇਖੋ, ਇਹਨਾਂ ਦਾ ਕੰਮ ਚੱਲ ਰਿਹਾ ਹੈਗਾ, ਰੰਗ ਰੁੰਗ ਆ ਦੇਖ, ਇਹਨੂੰ ਰੰਗ ਹੋ ਗਿਆ, ਉੱਧਰ ਹੋਊਗਾ ਤੇ ਗਰੀਸ ਵਗੈਰਾ ਕਰਨਗੇ ਗੇਟਾਂ ਨੂੰ। ਤੁਹਾਨੂੰ ਪਰਲੇ ਪਾਸੋਂ ਦਿਖਾਣੇ ਆਗੇ। ਇੱਧਰੋਂ ਨਹਿਰਾਂ ਦੇ ਦੋਏ ਗੇਟ ਖੋਲ੍ਹ ਦਿੱਤੇ ਨੇ ਜੀ, ਫੁੱਲ ਭਰੀਆਂ ਜਾ ਰਹੀਆਂ ਨੱਕੋ ਨੱਕ।
ਆਪਾਂ ਜੀ ਉਰਲੀ ਨਹਿਰ ਤੇ ਖੜ੍ਹ ਗਏ, ਤੁਸੀਂ ਦੇਖ ਸਕਦੇ ਹੋਗੇ ਫੁੱਲ ਭਰੀ ਜਾ ਰਹੀ ਹੈ। ਉਹ ਪਰ ਦੋ ਨਹਿਰਾਂ ਨੇਗੀਆਂ, ਇੱਕ ਉਹ ਪਰਲੇ ਪਾਸੇ, ਇੱਕ ਉਰਲੇ ਪਾਸੇ ਆ। ਤੇ ਗੇਟ ਸਾਰੇ ਖੋਲ੍ਹੇ ਹੋਏ ਨੇ ਜੀ, ਜਿੰਨੇ ਵੀ ਇਹਦੇ ਦਰਿਆ ਦੇ ਗੇਟ ਲੱਗਦੇ ਨੇ ਸਾਰੇ ਖੋਲ੍ਹੇ ਹੋਏ ਨੇ, ਤਾਂ ਹੀ ਉਹ ਨੱਕੋ ਨੱਕ ਭਰੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇਹਦੇ ਵਿਚਾਲ ਦੀ ਪਟੜੀ ਹੈ, ਇਹ ਦੋ ਨਹਿਰਾਂ ਨੇਗੀਆਂ, ਤੁਹਾਨੂੰ ਮੈਂ ਦਿਖਾਣਾ। ਆਹ ਦੇਖੋ, ਇੱਕ ਆਹ ਪਟੜੀ ਹੈਗੀ, ਇਹਦੇ ਪਰਲੇ ਪਾਸੋਂ ਉੱਥੇ ਕੰਮ ਚੱਲ ਰਿਹਾ ਜੀ, ਪਟੜੀ ਪੱਕੀ ਕਰ ਰਹੇ ਨੇਗੇ, ਤਾਂ ਉਹ ਮੁੰਡੇ ਕੰਮ ਵਾਲੇ ਫਿਰਦੇ ਨੇਗੇ ਉੱਥੇ। ਤੇ ਡਰ ਲੱਗਦਾ ਜੀ, ਪੂਰੇ ਗੇਟ, ਸਾਰੇ ਗੇਟ ਖੋਲ੍ਹੇ ਹੋਏ ਨੇਗੇ, ਪਾਣੀ ਬਹੁਤ ਤੇਜ਼ ਨਿਕਲ ਰਿਹਾ ਜੀ। ਦਿਖਾਵਾਂ ਤੁਹਾਨੂੰ। ਆਹ ਦੇਖੋ ਜੀ, ਕਿੰਨਾ ਤੇਜ਼ ਪਾਣੀ ਆ ਰਿਹਾ ਹੈਗਾ ਦੋਵੇਂ ਪਾਸੋਂ। ਕੋਸ਼ਿਸ਼ ਕਰਦੇ ਆਪਾਂ ਪਰਲੇ ਪਾਸੇ ਜਾਣ ਦੀ, ਉੱਥੇ ਆ ਕੇ ਦਿਖਾਣੇ ਆ ਤੁਹਾਨੂੰ। ਦੇਖੋ, ਫੁੱਲ ਭਰੀਆਂ ਜਾ ਰਹੀਆਂ ਨੇ ਨਹਿਰਾਂ, ਦੇਖ ਸਕਦੇ ਹੋ ਤੁਸੀਂ। ਆਪਾਂ ਹਰੀਕੇ ਪੱਤਣ ਦੇ ਹੈੱਡ ਤੇ ਖੜ੍ਹੇ ਹੈਗੇ। ਪਾਣੀ ਦੇਖੋ ਕਿੰਨੀ ਸਪੀਡ ਨਾਲ ਨਿਕਲ ਰਿਹਾ ਹੈਗਾ। ਜਿੰਨੇ ਵੀ ਇਹਦੇ ਗੇਟ ਨੇ ਸਾਰੇ ਗੇਟ ਖੋਲ੍ਹੇ ਹੋਏ ਨੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਗੇਟ ਖੋਲ੍ਹੇ ਹੋਏ ਨੇ। ਛੇ ਹੀ ਗੇਟ ਨੇ, ਛੇ ਦੇ ਛੇ ਖੋਲ੍ਹੇ ਹੋਏ ਨੇ ਜੀ। ਪਾਣੀ ਦੇਖੋ ਕਿੰਨੀ ਸਪੀਡ ਨਾਲ ਨਿਕਲ ਰਿਹਾ ਅੱਗੇ। ਜਿਹੜੇ ਇਹ ਬੰਦੇ ਤੁਰੇ ਫਿਰਦੇ ਨੇ ਜੀ, ਉਹ ਪਰਾਂ ਜਾਲ ਲੈ ਗਏ, ਮਛੇਰੇ ਨੇਗੇ, ਮੰਨ ਕੇ ਚੱਲੋ ਮੱਛੀਆਂ ਫੜਨ ਵਾਲੇ ਨੇਗੇ। ਮੈਨੂੰ ਐਂ ਸੀ ਮੈਂ ਕਿਤੇ ਇਹ ਕੰਮ ਧੰਦਾ ਕਰ ਰਹੇ ਨੇ ਉਰੇ, ਇਹ ਕੰਮ ਧੰਦਾ ਕਰਨ ਵਾਲੇ ਨੇ। ਕੰਮ ਧੰਦਾ ਕਰਨ ਵਾਲੇ ਨਹੀਂ ਹੈਗੇ, ਇਹ ਮੱਛੀਆਂ ਫੜਨ ਵਾਲੇ ਨੇ। ਵਿਚਾਲੇ ਪਟੜੀ ਬਣੀ ਹੋਈ ਹੈ, ਦੇਖੋ ਬੰਦਾ ਤੁਰਿਆ ਜਾ ਰਿਹਾ ਹੈਗਾ। ਤੁਸੀਂ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿੰਨੀ ਸਪੀਡ ਹੈ। ਜੋ ਹਰੇ ਬਾਈ ਜੀ ਆਉਂਦੀ ਹੈਗੀ, ਉਹ ਗੇਟਾਂ ਦੇ ਵਿੱਚ ਦੇਖੋ ਕਿਵੇਂ ਉਹ ਹੋ ਰਹੀ ਹੈਗੀ, ਫਸ ਰਹੀ ਹੈਗੀ। ਇਸ ਨਹਿਰ ਦੇ ਟੋਟਲ ਛੇ ਗੇਟ ਨੇ ਜੀ, ਛੇ ਗੇਟ ਉਸ ਪਰਲੀ ਨਹਿਰ ਦੇ ਨੇ, ਉਧਰ ਸੱਤ ਨੇ ਜੀ, ਸੱਤ ਗੇਟ ਨੇਗੇ, ਸਾਰੇ ਖੋਲ੍ਹੇ ਹੋਏ ਨੇ। ਸਪੀਡ ਚੈੱਕ ਕਰੋ ਜੀ, ਚੱਕਰ ਆਉਂਦੇ ਨੇ ਕੋਲੇ ਖੜ੍ਹ ਕੇ, ਇੰਨੀ ਸਪੀਡ ਤੇ ਪਾਣੀ ਨਿਕਲਦਾ ਹੈਗਾ।